ست ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਤੁਹਾਨੂੰ ਅਸੀਂ ਸਾਡਾ ਇਹ ਦਿਖਾਉਣ ਦਾ, ਵੀਡੀਓ ਬਣਾਉਣ ਦਾ ਮਕਸਦ ਇਹ ਸੀ ਬਈ ਰੱਖ ਬਈ ਪਨੀਰੀ ਵਿੱਚ, ਬਈ ਜੇਹੜੀ ਮਹਿੰਗਾਈ ਆ, ਮਹਿੰਗਾਈ ਨੂੰ ਕਿਵੇਂ ਕੰਟਰੋਲ ਕਰਨਾ, ਕਿਵੇਂ ਕਰ ਸਕਦੇ ਆ ਆਪਾਂ ਕੰਟਰੋਲ,
ਕਿਵੇਂ ਬਚਤ ਹੋ ਸਕਦੀ,
ਕਿਵੇਂ ਬਚਤ ਹੋ ਸਕਦੀ ਆ। ਬਾਈ ਹੁਣ ਤੁਸੀਂ ਆਹ ਮਸ਼ੀਨ ਨਾਲ ਕਿੰਨੇ ਸਾਲ ਹੋ ਗਏ ਝੋਨਾ ਲਾਉਂਦਿਆਂ ਨੂੰ? ਦੂਜਾ ਸਾਲ ਆ? ਤੀਜਾ ਸਾਲ ਆ। ਤੀਜਾ ਸਾਲ ਆ, ਮਸ਼ੀਨ ਨਾਲ ਝੋਨਾ ਤੀਜੇ ਸਾਲ ਲੱਗ ਰਿਹਾ ਵਾ। ਤੇ ਤੁਸੀਂ ਇਹ ਦੱਸੋ ਵੀ ਕਿੰਨੇ ਕਿੱਲੇ ਲਾਉਂਦੇ ਆ?
3 ਕਿੱਲੇ ਆਰਾਮ ਨਾਲ ਲੱਗ ਜਾਂਦੇ ਦਿਹਾੜੀ।
3 ਕਿੱਲੇ ਦਿਹਾੜੀ 'ਚ ਲੱਗਦੇ ਆ?
ਆਰਾਮ ਨਾਲ ਲੱਗ ਜਾਂਦੇ।
ਤੇ ਫਿਰ ਦੇਖ ਲਓ ਕਿੰਨਾ ਤੇਲ ਮੱਚਦਾ।
2।
2 ਲੀਟਰ ਤੇਲ ਪੈਟਰੋਲ, 2 ਲੀਟਰ ਪੈਟਰੋਲ ਆ ਤੇ ਇਹ ਬੰਦੇ ਦੀ ਦਿਹਾੜੀ ਆ। ਇਹ ਕਿੰਨੀ ਦਾ ਦਿਹਾੜੀ ਇਹਦੀ?
500।
500 ਰੁਪਈਆ ਦਿਹਾੜੀ ਆ। ਤੇ ਹੁਣ ਦੂਜੇ ਪਾਸੇ ਤੁਸੀਂ ਦੇਖੋ ਵੀ 4 ਤੋਂ 5000 ਰੁਪਈਆ ਜੇਹੜੀ ਲੇਬਰ ਆ ਝੋਨਾ ਲਵਾਈ ਦੀ ਲੈਂਦੀ ਆ, ਠੀਕ ਆ ਨਾ? ਤੇ ਜੇ ਆਪਾਂ ਊਂ ਤਾਂ ਕਹੀ ਜਾਂਦੇ ਆ ਬਈ ਆਪਾਂ ਇੱਧਰੋਂ ਬਚਤ ਕਰ ਲਈਏ, ਉੱਧਰੋਂ ਬਚਤ ਕਰ ਲਈਏ, ਉਹ ਦਿਖਾ ਦੇ ਬਈ। ਤੇ ਜਾਣੀ ਇੱਧਰੋਂ ਵੀ ਬਚਤ ਆਪਾਂ ਕਰ ਸਕਦੇ ਆ। ਆਪਾਂ ਝੋਨਾ ਥੋੜ੍ਹੀ ਜਿਹੀ ਆਪ ਮਿਹਨਤ ਕਰਾਂਗੇ। ਹੁਣ ਇਹ ਆਪ ਮਿਹਨਤ ਕਰਦੇ ਆ, ਬੰਦਾ ਇੱਕ ਲਿਆ ਹੋਇਆ ਇਹਨਾਂ ਨੇ ਦਿਹਾੜੀ ਤੇ। ਤੇ ਬਾਈ ਤੇਰੇ ਆਪ ਮੁੰਡੇ ਮਿਹਨਤ ਕਰਦੇ ਆ ਨਾ? ਆਪ ਕਰਦੇ ਮਿਹਨਤ, ਆਪ ਨਾਲ ਰਹਿੰਦੇ ਆ। ਤੇ ਫੇਰ ਜਾ ਕੇ ਇਹ ਦੇਖ ਲਓ ਤੁਸੀਂ ਕਿੰਨੇ ਕਿੱਲੇ ਲਾਉਣੇ ਆ ਝੋਨੇ ਦੇ, ਓਨੇ ਕੁ ਪੈਸੇ ਬਚ ਜਾਣੇ ਫਿਰ।
50।
50 ਕਿੱਲੇ ਲਾਉਣੇ ਆ, 50 ਕਿੱਲਿਆਂ ਦੇ ਹਿਸਾਬ ਲਾ ਲਾ ਤੂੰ, 50 ਕਿੱਲਿਆਂ ਦਾ ਆਪ ਹੀ ਹਿਸਾਬ ਲਾ ਲਿਓ, 4000 ਦੇ ਹਿਸਾਬ ਨਾਲ ਜੇ ਘੱਟ ਤੋਂ ਘੱਟ ਆਪਾਂ ਰੇਟ ਲਾਈਏ ਤੇ ਦੇਖ ਲਓ ਕਿੰਨੇ ਪੈਸਿਆਂ ਦੀ ਬਚਤ ਹੋ ਜਾਣੀ ਐ। ਫੇਰ ਬੰਦੇ ਬਾਅਦ ਚ ਕਹਿ ਦਿੰਦੇ, ਆਪਾਂ ਇਹ ਗੱਲਾਂ ਸੋਚਦੇ ਨਹੀਂ, ਬਾਅਦ ਚ ਬੰਦੇ ਕਹਿ ਦਿੰਦੇ ਆ ਵੀ ਉਹ ਫਾਹਾ ਲੈ ਗਿਆ ਜੋਬ, ਉਹ ਫਾਹਾ ਲੈ ਗਿਆ।
ਨਹੀਂ, ਆਪਾਂ ਕੰਮ ਹੀ ਛੱਡ ਗਏ।
ਕੰਮ ਹੀ ਛੱਡ ਗਏ।
ਕੰਮ ਛੱਡ ਗਏ ਤੇ ਮਹਿੰਗਾਈ ਤਾਂ ਆਪੇ ਹੀ ਬਣਨੀ।
ਮਹਿੰਗਾਈ ਬਣਨੀ।
ਆਪਾਂ ਲੇਬਰ ਨੂੰ ਮਾੜਾ ਨਹੀਂ ਕਹਿੰਦੇ। ਹਾਂ। ਲੇਬਰ ਨੂੰ ਮਾੜਾ ਨਹੀਂ ਕਹਿੰਦੇ, ਪਰ ਆਪਾਂ ਕੰਮ ਕਰੀਏ।
ਨਹੀਂ, ਲੇਬਰ ਨੇ ਤਾਂ ਕੰਮ ਕਰਨਾ ਤੇ ਪੈਸੇ ਲੈਣੇ।
ਪੈਸੇ ਲੈਣੇ।
ਠੀਕ ਆ ਨਾ? ਉਹੀ ਆਪਾਂ ਆਪ ਕੰਮ ਕਰੋ ਤੇ ਪੈਸੇ ਬਚਾ ਲਓ। ਠੀਕ ਆ ਨਾ?
ਬਾਕੀ ਹੁਣ ਕਈ ਤਾਂ ਆਪਾਂ ਲਾਉਂਦੇ ਹੀ ਨਹੀਂ, ਉਹਦਾ ਹੀ ਬਹੁਤ ਫਰਕ ਆ।
ਆਹ ਹੁਣ ਲਾਉਂਦਾ ਵੀ ਦਿਖਾ ਦੇ ਵੀ ਮਸ਼ੀਨ ਆ, ਦੇਖ ਲਓ, ਕੋਈ ਟੱਪਾ ਨਹੀਂ ਛੱਡਦੀ। ਤੇ ਚਾਰਾਂ ਓੜਿਆਂ ਵਾਲੀ ਆ ਇਹ। ਹਾਂਜੀ, ਇਹ ਆਪਾਂ ਤੁਹਾਨੂੰ ਮਸ਼ੀਨ ਦਾ ਵੀ ਦੱਸਤਾ ਵੀ 2 ਲੀਟਰ ਕਿੱਲੇ ਦਾ ਤੇਲ ਪੀਂਦੀ ਆ, ਤੇ ਇਹਦੀ ਦੱਸਤਾ ਆਪਾਂ ਬੰਦੇ ਦੀ ਦਿਹਾੜੀ ਵੀ ਦੱਸਤੀ ਵੀ 500 ਰੁਪਈਆ ਬੰਦਾ ਲੈਂਦਾ ਵਾ। ਹੁਣ ਆਪਾਂ ਜਾਣਕਾਰੀ ਲੈਨੇ ਆ ਬਈ ਇਹਦਾ ਪਨੀਰੀ ਦਾ ਕੀ ਖਰਚਾ ਵਰਚਾ ਪੈ ਜਾਂਦਾ ਵਾ।
ਪਨੀਰੀ ਦਾ ਖਰਚਾ ਪੈ ਹੀ ਜਾਂਦਾ 50 ਕਿੱਲਿਆਂ ਤੇ 50 ਕੁ ਹਜ਼ਾਰ ਦੇ ਨੇੜੇ।
ਪਨੀਰੀ
ਸਣੇ ਲੇਬਰ ਤੇ ਬੀ ਪਾ ਕੇ।
ਹਾਂ, ਵੀ ਇਹ ਕਹਿੰਦਾ ਵੀ ਮੁੰਡੇ ਦਾ ਕਹਿਣਾ ਵੀ 1000 ਕੁ ਰੁਪਈਆ ਕਿੱਲੇ ਦਾ ਜਾਣੀ ਆਈਡੀਆ ਪਨੀਰੀ ਦਾ ਖਰਚਾ ਬਹਿ ਜਾਂਦਾ ਵਾ। ਤੇ ਉਦੋਂ ਜ਼ਰੂਰ 10 ਦਿਨ ਹਨਾ ਹੈਗੀ ਆ ਥੋੜ੍ਹੀ ਜਿਹੀ ਗੌਰ ਰੱਖਣੀ ਪੈਂਦੀ ਕਿ ਨਹੀਂ?
ਉਦੋਂ ਵੀ ਜਿਹਨੂੰ ਤਾਂ ਹਿਸਾਬ ਆ ਗਿਆ, ਉਹਦਾ ਨਹੀਂ ਹੈਗਾ ਔਖਾ।
ਠੀਕ ਆ।
ਲੋਕ ਡਰਾਉਂਦੇ ਬਹੁਤ ਆ ਯਾਰ, ਜਿਹਨੇ ਕੰਮ ਕਰਨਾ ਵਾ।
ਹਾਂ।
ਠੀਕ ਆ, ਜੱਟਾਂ ਦੇ ਮੂਹਰੇ ਵੀ ਕੁਛ ਅੜਿਆ ਵਾ। ਜੱਟ ਤਾਂ ਵੈਸੇ ਹੀ ਜੁਗਾੜੀ ਹੁੰਦੇ ਆ।
ਹਾਂ।
ਇੱਕ ਲਿਫਾਫਾ ਵਾ, ਲਿਫਾਫੇ ਦੇ ਉੱਪਰ ਵਿਛਾਉਣਾ ਵਾ, ਹੋਰ ਕੀ ਕਰਨਾ ਵਾ।
ਜਾਣੀ ਉਹੀ ਗੱਲ ਆ ਵੀ ਉਧਮ ਅੱਗੇ ਲੱਛਮੀ, ਪੱਖੇ ਅੱਗੇ ਪੌਣ। ਤੇ ਮੈਂ ਅਕਸਰ ਹੀ ਇਹ ਗੱਲ ਕਹਿਨਾ ਹੁੰਦਾ ਵੀ ਸਾਰੇ ਜੇ ਕੰਮ ਕਰਨ ਲੱਗ ਜਾਣ ਤੇ ਫਿਰ ਭੁੱਖਾ ਮਰੇ ਕੌਣ? ਠੀਕ ਹੈ ਨਾ? ਗੱਲ ਇਹ ਆ ਵੀ ਸਾਰੇ ਜੇ ਆਪਾਂ ਮਿਹਨਤ ਕਰਨ ਲੱਗ ਜਾਈਏ ਹੱਥੀਂ ਤੇ ਜ਼ਰੂਰ ਕੁਛ ਨਾ ਕੁਛ ਲੈ ਡਿੱਗਾਂਗੇ।
ਜੋ ਆਪਾਂ ਕੰਮ ਹੀ ਨਹੀਂ ਕਰਨਾ ਯਾਰ, ਹਨਾ?
ਹਾਂ, ਜਦੋਂ ਆਪਾਂ ਕੰਮ ਨਹੀਂ ਕਰਨਾ ਤੇ ਫਿਰ ਉਹ ਗੱਲ ਨਹੀਂ, ਫਿਰ ਉਹ ਸਿਰ ਹੀ ਪੈਣੀ ਹੈ।
ਸਿਰ ਹੀ ਪੈਣਾ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਤੁਹਾਡਾ।